ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹਾਂਜੀ, ਮੈਂ ਜਸਪ੍ਰੀਤ ਕੌਰ ਮਾਨ Noor Maan vlog ਦੇ ਵਿੱਚ ਸਵਾਗਤ ਕਰਦੀ ਹਾਂ ਜੀ ਤੁਹਾਡਾ ਸਾਰਿਆਂ ਦਾ। ਹੋਰ ਸੁਣਾਓ ਜੀ, ਕੀ ਹਾਲ ਚਾਲ ਆ ਤੁਹਾਡਾ ਸਾਰਿਆਂ ਦਾ? ਮੈਂ ਠੀਕ ਹਾਂ ਜੀ, ਉਮੀਦ ਆ ਤੁਸੀਂ ਵੀ ਸਾਰੇ ਜਣੇ ਠੀਕ ਹੋਵੋਗੇ, ਖੁਸ਼ ਹੋਵੋਗੇ, ਤੰਦਰੁਸਤ ਹੋਵੋਗੇ। ਹਾਂਜੀ, ਸ਼ੁਰੂ ਕਰਦੇ ਹਾਂ ਜੀ ਅੱਜ ਦੀ ਵੀਡੀਓ ਆਪਣੀ। ਉਸ ਤੋਂ ਪਹਿਲਾਂ ਪਲੀਜ਼ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਜੀ। ਅੱਜ ਦੀ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਜੀ। ਹਾਂਜੀ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਜੀ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ, ਤੇ ਲਾਈਕ ਵੀ ਕਰ ਦਿਆ ਕਰੋ ਜੀ। ਹਾਂਜੀ, ਕਰਦੇ ਹਾਂ ਸ਼ੁਰੂ ਫਿਰ ਅੱਜ ਦੀ ਵੀਡੀਓ ਆਪਣੀ।
ਹਾਂਜੀ, ਲਓ ਜੀ, ਇੱਥੇ ਹੁਣ ਨਾ ਮੈਂ ਦੁੱਧ ਨੂੰ ਗਰਮ ਧਰਤਾ ਸੀਗਾ। ਇਹ ਦੁੱਧ ਹੈਗਾ ਜੀ ਜਿਹੜੀ ਆਪਣੀ ਗਾਂ ਹੁਣ ਸੂਈ ਸੀਗੀ ਅਤੇ ਉਹਦਾ ਲੂਹਾ ਦੁੱਧ ਹੈ। ਇਹਨੂੰ ਮੈਂ ਗਰਮ ਧਰਤਾ ਅਤੇ ਫਿਰ ਇਹ ਫਟ ਜੂਗਾ ਦੁੱਧ, ਜਾਣੀ ਕਿ ਬੌਲੀ ਬਣ ਜੂਗੀ ਇਹਦੀ। ਅਤੇ ਫਿਰ ਜਿਹੜੀ ਇਹਦੀ ਬੌਲੀ ਬਣੂਗੀ ਉਹ ਆਪਾਂ ਪੁਣ ਕੇ ਪਾਣੀ ਅਲੱਗ ਕੱਢ ਦਾਂਗੇ ਉਹਦਾ। ਹਾਂਜੀ, ਲਓ ਜੀ, ਹੁਣ ਇੱਥੇ ਨਾ ਬੌਲੀ ਬਣ ਕੇ ਤਿਆਰ ਹੋ ਗਈ ਸੀ। ਹੁਣ ਇਹਨੂੰ ਆਪਾਂ ਕਿਸੇ ਕੱਪੜੇ ਦੇ ਨਾਲ ਛਾਣ ਲਾਂਗੇ, ਜਾਣੀ ਕਿ ਪੁਣ ਲਾਂਗੇ। ਬਾਲਟੀ ਦੇ ਉੱਪਰ ਇੱਥੇ ਮੈਂ ਕੱਪੜਾ ਬੰਨ੍ਹ ਲਿਆ ਸੀਗਾ ਅਤੇ ਹੁਣ ਇਹਦੇ ਵਿੱਚ ਪਾ ਦੂੰਗੀ ਇਹਨੂੰ, ਅਤੇ ਜਿਹੜਾ ਪਾਣੀ ਉਹ ਬਾਲਟੀ ਦੇ ਵਿੱਚ ਨਿਕਲ ਜੂਗਾ ਅਤੇ ਬਾਕੀ ਜਿਹੜਾ ਪਨੀਰ ਹੋਊਗਾ ਉਹ ਕੱਪੜੇ ਦੇ ਵਿੱਚ ਰਹਿ ਜੂਗਾ। ਹਾਂਜੀ, ਅਤੇ ਹੁਣ ਆਪਾਂ ਇਹਦੇ ਵਿੱਚ ਨਾ ਥੋੜ੍ਹਾ ਜਿਹਾ ਠੰਡਾ ਪਾਣੀ ਪਾ ਦਿਆਂਗੇ, ਕਿਉਂਕਿ ਜੇ ਠੰਡਾ ਪਾਣੀ ਪਾ ਦਿਆਂਗੇ ਤਾਂ ਉਹਦੇ ਨਾਲ ਇਹ ਠੰਡਾ ਹੋ ਜਾਊਗਾ, ਕਿਉਂਕਿ ਜ਼ਿਆਦਾ ਗਰਮ ਸੀਗਾ। ਅਤੇ ਮੈਂ ਥੋੜ੍ਹਾ ਜਿਹਾ ਇਹਦੇ ਵਿੱਚ ਪਾ ਦੂੰਗੀ ਠੰਡਾ ਪਾਣੀ। ਠੰਡਾ ਪਾਣੀ ਪਾਉਣ ਤੋਂ ਬਾਅਦ ਫਿਰ ਇਹਦਾ ਪਾਣੀ ਜਿਹੜਾ ਜਦੋਂ ਸਾਰਾ ਨਿਕਲ ਗਿਆ, ਤੇ ਉਸ ਤੋਂ ਬਾਅਦ ਇਹਨੂੰ ਚੰਗੀ ਤਰ੍ਹਾਂ ਬੰਨ੍ਹ ਕੇ ਅਤੇ ਇਹਦੇ ਉੱਪਰ ਕੋਈ ਵਜ਼ਨ ਵਾਲੀ ਚੀਜ਼ ਰੱਖ ਦਾਂਗੇ, ਜਿੱਦਾਂ ਕੋਈ ਭਾਰ ਰੱਖ ਦਾਂਗੇ, ਅਤੇ ਉਹਦੇ ਨਾਲ ਫਿਰ ਇਹ ਸੈੱਟ ਹੋ ਜਾਊਗਾ, ਜੰਮ ਜੂਗਾ।
ਹਾਂਜੀ, ਲਓ ਜੀ, ਇੱਥੇ ਹੁਣ ਹੋ ਗਿਆ ਸੀਗਾ ਦੁਪਹਿਰ ਦਾ ਟਾਈਮ ਤੇ ਹੁਣ ਜਿਹੜਾ ਆਪਣਾ ਪਨੀਰ ਸੀਗਾ, ਬਾਉਲੀ ਤੋਂ ਪਨੀਰ ਬਣਾਇਆ ਹੋਇਆ ਸੀਗਾ ਜੀ, ਉਹ ਜੰਮ ਗਿਆ ਸੀ, ਵਧੀਆ ਸੈੱਟ ਹੋ ਗਿਆ ਸੀ। ਤੇ ਹੁਣ ਮੈਂ ਇੱਥੇ ਲੈ ਰਹੀ ਹਾਂ ਜੀ ਬੇਸਣ, ਤੇ ਬੇਸਣ ਦੇ ਵਿੱਚ ਪਾਇਆ ਨਮਕ, ਮਿਰਚ ਤੇ ਹਲਦੀ, ਤਿੰਨੋਂ ਚੀਜ਼ਾਂ ਮਿਕਸ ਕਰਕੇ ਤੇ ਫਿਰ ਇਹਦਾ ਇੱਕ ਘੋਲ ਬਣਾ ਲਾਂਗੇ। ਤੇ ਘੋਲ ਬਣਾਉਣ ਤੋਂ ਬਾਅਦ ਫਿਰ ਜਿਹੜਾ ਉਹ ਪਨੀਰ ਆਪਣਾ, ਉਹਨਾਂ ਦੀਆਂ ਟਿੱਕੀਆਂ ਕੱਟ ਕੇ, ਉਹਨਾਂ ਦੇ ਪੀਸ ਕੱਟ ਕੇ ਛੋਟੇ ਛੋਟੇ, ਤੇ ਬੇਸਣ ਦੇ ਵਿੱਚ ਡਿੱਪ ਕਰ ਲਾਂਗੇ। ਤੇ ਉਸ ਤੋਂ ਬਾਅਦ ਉਹਨਾਂ ਨੂੰ ਆਪਾਂ ਤੇਲ ਦੇ ਵਿੱਚ, ਚਾਹੇ ਘਿਓ ਦੇ ਵਿੱਚ, ਚਾਹੇ ਰਿਫਾਇੰਡ ਦੇ ਵਿੱਚ, ਪਰ ਮੈਂ ਤਾਂ ਵੈਸੇ ਤੇਲ ਦੇ ਵਿੱਚ ਹੀ ਫਰਾਈ ਕਰੂੰਗੀ। ਹਾਂਜੀ, ਤੇ ਆਪਾਂ ਉਹਨੂੰ ਤੇਲ ਦੇ ਵਿੱਚ ਫਰਾਈ ਕਰ ਲਾਂਗੇ ਤੇ ਆਪਣੇ ਜਿਹੜੇ ਪਨੀਰ ਵਾਲੇ ਪਕੌੜੇ ਆ ਉਹ ਬਣ ਕੇ ਤਿਆਰ ਹੋ ਜਾਣਗੇ।
ਹਾਂਜੀ, ਲਓ ਜੀ, ਇੱਥੇ ਆਪਣੇ ਜਿਹੜੇ ਪਨੀਰ ਵਾਲੇ ਪਕੌੜੇ ਸੀ ਉਹ ਬਣ ਕੇ ਤਿਆਰ ਹੋ ਚੁੱਕੇ ਨੇ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ ਕਿੱਦਾਂ ਲੱਗੇ। ਤੇ ਹਾਂਜੀ, ਆਪਾਂ ਅੱਜ ਦੀ ਵੀਡੀਓ the and we ਇੱਥੇ ਹੀ ਕਰਾਂਗੇ। ਮਿਲਦੇ ਹਾਂ ਕੱਲ੍ਹ ਨੂੰ ਕਿਸੇ ਨਵੀਂ ਵੀਡੀਓ ਦੇ ਨਾਲ। ਉਸ ਤੋਂ ਪਹਿਲਾਂ ਪਲੀਜ਼ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਜੀ। ਅੱਜ ਦੀ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਜੀ। ਮਿਲਦੇ ਹਾਂ ਜੀ ਕੱਲ੍ਹ ਨੂੰ ਕਿਸੇ ਨਵੀਂ ਵੀਡੀਓ ਦੇ ਨਾਲ। ਅੱਜ ਲਈ ਬਸ ਇੰਨਾ ਕੁ ਹੀ। ਸਤਿ ਸ਼੍ਰੀ ਅਕਾਲ ਜੀ, ਬਾਏ।